ਦਰਬਵੰਤ ਦਰਬ ਦੇਖ ਗਰਬੈ, ਭੂਮਵੰਤ ਅਭਿਮਾਨੀ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਹੇ ਭਾਈ, ਧਨੀ ਮਨੁੱਖ ਨੂੰ ਧਨ ਦਾ ਆਸਰਾ ਹੁੰਦਾ ਹੈ ਤੇ ਧਨ ਨੂੰ ਵੇਖ ਕੇ ਧਨੀ ਮਨੁੱਖ ਹੰਕਾਰ ਕਰਦਾ ਹੈ। ਜਿਹੜਾ ਜ਼ਮੀਨ ਦਾ ਮਾਲਕ ਹੈ, ਉਹ ਜ਼ਮੀਨ ਦੇ ਮਾਲਕ ਨੂੰ ਜ਼ਮੀਨ ਦਾ ਸਹਾਰਾ ਹੁੰਦਾ ਹੈ, ਪਰ ਜ਼ਮੀਨ ਦਾ ਮਾਲਕ ਆਪਣੀ ਜ਼ਮੀਨ ਵੇਖ ਕੇ ਅਹੰਕਾਰੀ ਹੋ ਜਾਂਦਾ ਹੈ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਤੇ ਜਿਹੜਾ ਰਾਜਾ ਹੁੰਦਾ ਹੈ, ਪਾਤਸ਼ਾਹ ਜੀ ਕਹਿੰਦੇ ਭਾਈ ਰਾਜਾ ਸਮਝਦਾ ਕਿ ਸਾਰਾ ਦੇਸ਼ ਮੇਰਾ ਹੀ ਹੈ, ਇਹ ਸਾਰਾ ਮੇਰਾ ਹੀ ਰਾਜ ਹੈ ਸਾਰੇ ਦੇਸ਼ ਦੇ ਉੱਤੇ। ਤੇ ਰਾਜੇ ਨੂੰ ਰਾਜ ਦਾ ਸਹਾਰਾ ਹੈ, ਪਰ ਰਾਜ ਦਾ ਹੰਕਾਰ ਵੀ ਕਰਦਾ ਹੈ, ਉਹਨੂੰ ਵੀ ਆਪਣੇ ਰਾਜ ਦਾ ਹੰਕਾਰ ਹੈ। ਇਸੇ ਤਰ੍ਹਾਂ ਮਾਲਕ ਦੇ ਸੇਵਕ ਤਿਉ ਹਰ ਜਨ ਟੇਕ ਸੁਆਮੀ। ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਜੀ ਦੇ ਪਿਆਰੇ ਪਰਮਾਤਮਾ ਦੇ ਸੇਵਕਾਂ ਨੂੰ ਮਾਲਕ ਪ੍ਰਭੂ ਦਾ ਆਸਰਾ ਹੈ, ਪਰ ਉਸ ਨੂੰ ਕੋਈ ਹੰਕਾਰ ਨਹੀਂ ਹੈ। ਉਹ ਇੱਕ ਇੱਕ ਤੇ ਕੇਵਲ ਤੇ ਕੇਵਲ ਅਕਾਲ ਪੁਰਖ ਜੀ ਦੇ ਚਰਨਾਂ ਦਾ ਉਹ ਆਸਰਾ ਰੱਖਦਾ ਹੈ। ਸੰਸਾਰ ਦੇ ਵਿੱਚ ਧਨ ਦੌਲਤ ਆ ਜਾਣਾ, ਚੰਗੇ ਮਕਾਨ, ਚੰਗੀ ਜ਼ਮੀਨ ਦੀ ਪ੍ਰਾਪਤੀ ਹੋ ਜਾਣੀ, ਰਾਜ ਭਾਗ ਮਿਲ ਜਾਣਾ, ਪਾਤਸ਼ਾਹ ਜੀ ਕਹਿੰਦੇ ਸਾਰੀਆਂ ਚੀਜ਼ਾਂ ਭਾਈ ਅੰਦਰ ਹੰਕਾਰ ਪੈਦਾ ਕਰਦੀਆਂ ਨੇ, ਹਉਮੈ ਪੈਦਾ ਕਰਦੀਆਂ ਹਨ। ਤੇ ਇਹਨਾਂ ਹਉਮੈ ਹੰਕਾਰ ਕਰਕੇ ਬੰਦਾ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਵਿਸਰ ਜਾਂਦਾ ਹੈ, ਇਹਨਾਂ ਨਾਲ ਮੋਹ ਪਾ ਲੈਂਦਾ, ਇਹਨਾਂ ਦੇ ਉਹਨਾਂ ਨੂੰ ਸਹਾਰਾ ਹੁੰਦਾ ਹੈ। ਉਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਬੰਦਗੀ ਕਰਨ ਵਾਲੇ, ਸਿਮਰਨ ਕਰਨ ਵਾਲੇ, ਉਹ ਅਕਾਲ ਪੁਰਖ ਜੀ ਦੇ ਪਿਆਰਿਆਂ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਹਾਰਾ ਹੁੰਦਾ ਹੈ, ਉਹਦੇ ਚਰਨਾਂ ਦਾ ਉਹਨਾਂ ਨੂੰ ਆਸਰਾ ਹੁੰਦਾ ਹੈ, ਸਹਾਰਾ ਹੁੰਦਾ ਹੈ। ਉਹ ਹਰ ਇੱਕ ਦੁੱਖ ਸੁੱਖ ਆਪਣਾ ਵਾਹਿਗੁਰੂ ਜੀ ਦੇ ਨਾਲ ਹੀ ਸਾਂਝਾ ਕਰਦੇ ਨੇ। ਤੇ ਇਸ ਕਰਕੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਅੰਦਰ ਭਾਈ ਹੰਕਾਰ ਨਹੀਂ ਹੁੰਦਾ, ਕਿਉਂਕਿ ਜਿੱਥੇ ਨਾਮ ਹੈ ਉੱਥੇ ਹੰਕਾਰ ਨਹੀਂ ਹੈ। ਹੰਕਾਰ ਫਿਰ ਉਹਨਾਂ ਦੇ ਕੋਲੋਂ ਦੂਰ ਹੋ ਜਾਂਦਾ ਹੈ। ਜੇ ਕੋ ਆਪਣੀ ਓਟ ਸੰਭਾਰੈ, ਇਸ ਕਰਕੇ ਪਾਤਸ਼ਾਹ ਕਹਿੰਦੇ, ਜੇ ਕੋਈ ਮਨੁੱਖ ਆਪਣੀ ਅਸਲ ਓਟ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਟਿਕਾਈ ਰੱਖੇ, ਤਾਂ ਫਿਰ ਉਹ ਭਾਈ ਹੰਕਾਰ ਆਦਿਕ ਦੇ ਮੁਕਾਬਲੇ ਤੇ ਆਪਣਾ ਹੌਸਲਾ ਨਹੀਂ ਹਾਰਦਾ, ਅੰਦਰੋਂ ਤਾਕਤਵਰ ਹੋ ਜਾਂਦਾ ਹੈ। ਉਹ ਹੰਕਾਰ ਆਦਿਕ ਜਿਹੜੇ ਇੰਨੇ ਪ੍ਰਬਲ ਨੇ, ਇੰਨੇ ਸ਼ਕਤੀਸ਼ਾਲੀ ਨੇ, ਹਰ ਇੱਕ ਸੰਸਾਰ ਦੇ ਵਿੱਚ ਹਰ ਇੱਕ ਜੀਵ ਤੇ ਉਹਨਾਂ ਨੇ ਆਪਣਾ ਅਸਰ ਪਾਇਆ ਹੋਇਆ ਹੈ, ਹਰ ਇੱਕ ਜੀਵ ਦੇ ਉੱਤੇ ਉਹਨਾਂ ਦਾ ਰਾਜ ਚੱਲਦਾ ਹੈ। ਤੇ ਪਾਤਸ਼ਾਹ ਕਹਿੰਦੇ, ਜਿਹੜਾ ਮਨੁੱਖ ਭਾਈ ਗੁਰੂ ਦੇ ਵਾਲਾ ਬਣ ਕੇ ਗੁਰੂ ਦੇ ਬਚਨਾਂ ਨੂੰ ਆਪਣੇ ਹਿਰਦੇ 'ਚ ਵਸਾ ਲੈਂਦਾ ਹੈ, ਉਹਨਾਂ ਦੇ ਫਿਰ ਇਹ ਜਿਹੜੇ ਵਿਕਾਰ ਨੇ ਜ਼ੋਰ ਨਹੀਂ ਪਾ ਸਕਦੇ। ਉਹਨਾਂ ਦੇ ਟਾਕਰੇ ਵਾਸਤੇ ਸਾਡਾ ਮਨ ਜਿਹੜਾ ਨਾਮ ਨਾਲ ਜੁੜ ਗਿਆ, ਉਹ ਬਲਵਾਨ ਹੋ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਉਹ ਮੁਕਾਬਲਾ ਕਰਨ ਦੇ ਸਮਰੱਥ ਹੋ ਜਾਂਦਾ ਹੈ, ਫਿਰ ਉਹ ਆਪਣਾ ਹੌਸਲਾ ਨਹੀਂ ਹਾਰਦਾ ਹੈ। ਜੈਸਾ ਵਿੱਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ ਰਹਾਉ। ਕਿਉਂਕਿ ਉਹ ਮਨੁੱਖ ਆਪਣੇ ਵਿੱਤ ਅਨੁਸਾਰ ਵਰਤਦਾ ਹੈ। ਵਿਕਾਰ ਜਿਹੜੇ ਅੰਦਰ ਨੇ, ਪਾਤਸ਼ਾਹ ਜੀ ਕਹਿੰਦੇ ਕਾਮ ਦੀ ਵੀ ਲੋੜ ਹੈ ਇਨਸਾਨ ਨੂੰ, ਹੰਕਾਰ ਦੀ ਵੀ ਲੋੜ ਹੈ, ਲੋੜ ਹੈ ਹਰ ਇੱਕ ਚੀਜ਼ ਦੀ। ਪਰ ਫਿਰ ਜਿਹੜਾ ਮਨੁੱਖ ਗੁਰੂ ਨਾਮ ਵਾਲਾ ਬਣ ਜਾਂਦਾ ਹੈ, ਉਹਦੀ ਲੋੜ ਅਨੁਸਾਰ ਵਰਤੋਂ ਕਰਦਾ ਹੈ। ਉਹਨਾਂ ਉੱਪਰ ਰਾਜ ਨਾਮ ਜਪਣ ਵਾਲੇ ਦਾ ਹੋ ਜਾਂਦਾ ਹੈ। ਤੇ ਜਿਹੜੇ ਨਾਮ ਨਹੀਂ ਜਪਦੇ ਮਨਮੁਖ ਪੁਰਸ਼ ਨੇ, ਪਾਤਸ਼ਾਹ ਜੀ ਕਹਿੰਦੇ ਉਹਨਾਂ ਉੱਤੇ ਭਾਈ ਉਹਨਾਂ ਵਿਕਾਰਾਂ ਦਾ ਰਾਜ ਚੱਲਦਾ ਹੈ। ਤੇ ਜਿਹੜੇ ਨਾਮ ਜਪਣ ਵਾਲੇ ਨੇ, ਇਹਨਾਂ ਦਾ ਰਾਜ ਫਿਰ ਵਿਕਾਰਾਂ ਤੇ ਚੱਲਦਾ ਹੈ। ਤੇ ਪਾਤਸ਼ਾਹ ਕਹਿੰਦੇ ਉਹ ਫਿਰ ਆਪਣੀ ਵਿੱਤ ਅਨੁਸਾਰ, ਆਪਣੀ ਲੋੜ ਅਨੁਸਾਰ ਉਸ ਨੂੰ ਵਰਤਦੇ ਨੇ। ਤੇ ਪਾਤਸ਼ਾਹ ਕਹਿੰਦੇ ਨੇ ਬਾਹਰਾ ਵਿੱਤੋਂ ਬਾਹਰਾ, ਭਾਵ ਮਨੁੱਖ ਦੀ ਆਗਿਆ ਤੋਂ ਬਾਹਰ, ਹੁਕਮ ਤੋਂ ਬਾਹਰ ਇਹ ਵਿਕਾਰ ਕੰਮ ਨਹੀਂ ਕਰਦੇ। ਆਗਿਆ ਤੋਂ ਬਾਹਰ ਇਹ ਹੰਕਾਰ ਵਿੱਚ ਨਹੀਂ ਆਉਂਦਾ। ਤੇ ਮਨੁੱਖਤਾ ਤੋਂ ਇਹ ਫਿਰ ਮਨੁੱਖਤਾ ਦੀ ਜਿਹੜੀ ਉੱਚੀ ਪਦਵੀ ਹੈ, ਇਸ ਮਨੁੱਖਤਾ ਦੀ ਪਦਵੀ ਤੋਂ ਫਿਰ ਇਹ ਮਨੁੱਖ ਡਿੱਗਦਾ ਨਹੀਂ ਹੈ। ਹੁਣ ਜਿਹੜਾ ਕਾਮੀ ਪੁਰਸ਼ ਕਾਮ ਦੇ ਵਸ ਹੋ ਕੇ ਵਿਕਾਰ ਕਮਾਉਂਦਾ ਹੈ, ਉਹਨੂੰ ਸਾਰੇ ਮਾੜਾ ਕਹਿੰਦੇ ਨੇ। ਕੋਈ ਲੋਭੀ ਹੋ ਕੇ ਲੋਭ ਕਮਾਉਂਦਾ ਹੈ ਤਾਂ ਵੀ ਮਾੜਾ ਕਹਿੰਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਹੰਕਾਰੀ ਪੁਰਸ਼ ਨੂੰ ਵੀ ਸੰਸਾਰ 'ਚ ਮਾੜਾ ਮੰਨਿਆ ਜਾਂਦਾ। ਪਰ ਜਦੋਂ ਮਨੁੱਖ ਨਾਮ ਨਾਲ ਜੁੜ ਜਾਂਦਾ ਹੈ, ਇਹਨਾਂ ਵਿਕਾਰਾਂ ਨੂੰ ਆਪਣੇ ਅਧੀਨ ਕਰ ਲੈਂਦਾ ਹੈ, ਆਪਣੇ ਅਨੁਸਾਰ, ਆਪਣੀ ਵਿੱਤੀ ਅਨੁਸਾਰ ਵਰਤਦਾ ਹੈ, ਤੇ ਪਾਤਸ਼ਾਹ ਕਹਿੰਦੇ ਫਿਰ ਮਨੁੱਖਤਾ ਤੋਂ ਨਹੀਂ ਡਿੱਗਦਾ ਹੈ, ਫਿਰ ਇਹਦਾ ਜੀਵਨ ਡਿੱਗਦਾ ਨਹੀਂ ਹੈ, ਉੱਚਾ ਤੇ ਸੁੱਚਾ ਹੀ ਰਹਿੰਦਾ ਹੈ। ਰਹਾਉ। ਆਨ ਤਿਆਗ ਭਏ ਇੱਕ ਆਸਰ, ਸਰਨ ਸਰਨ ਕਰ ਆਏ। ਜਿਹੜੇ ਮਨੁੱਖ ਭਾਈ ਹੋਰ ਸਾਰੇ ਧਨ, ਭੂਮ, ਰਾਜ ਆਦਿਕ ਦੇ ਆਸਰੇ ਛੱਡ ਕੇ ਇੱਕ ਪ੍ਰਭੂ ਦਾ ਆਸਰਾ ਰੱਖਣ ਵਾਲੇ ਬਣ ਜਾਂਦੇ ਹਨ, ਤੇ ਜਿਹੜੇ ਇਹ ਆਖ ਕੇ ਪ੍ਰਭੂ ਦੇ ਦਰ ਤੇ ਆ ਜਾਂਦੇ ਨੇ ਕਿ ਹੇ ਪ੍ਰਭੂ ਜੀ, ਅਸੀਂ ਤੇਰੀ ਸ਼ਰਨ ਆਏ ਹਾਂ। ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਏ। ਸਾਹਿਬ ਜੀ ਕਹਿੰਦੇ ਭਾਈ ਫਿਰ ਜਿਹੜੇ ਏਦਾਂ ਨਾ ਨਿਮਾਣੇ ਹੋ ਕੇ ਸਤਿਗੁਰੂ ਜੀ ਦੇ ਚਰਨਾਂ 'ਚ ਆ ਕੇ ਬੇਨਤੀ ਕਰਦੇ ਨੇ, ਪਾਤਸ਼ਾਹ ਜੀ ਅਸੀਂ ਤੇਰੇ ਆਸਰੇ ਹਾਂ, ਤੇਰੀ ਸ਼ਰਨ ਵਿੱਚ ਆ ਗਏ ਹਾਂ। ਪਾਤਸ਼ਾਹ ਕਹਿੰਦੇ ਫਿਰ ਵੱਡਿਆਂ ਦੀ ਮੋਹਰ ਲਾ ਕੇ ਹੇ ਨਾਨਕ, ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੇ ਗੁਣ ਗਾ ਗਾ ਕੇ ਉਹਨਾਂ ਦੇ ਮਨ ਵੀ ਫਿਰ ਪਵਿੱਤਰ ਹੋ ਜਾਂਦੇ ਨੇ। ਜਿਹੜਾ ਮਨ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ, ਵਿਕਾਰਾਂ ਦੇ ਵਿੱਚ ਗਰਸਿਆ ਹੋਇਆ ਹੈ, ਵਿਕਾਰਾਂ ਦਾ ਜਿਹੜਾ ਮਨ ਅਧੀਨ ਕੀਤਾ ਹੋਇਆ ਹੈ, ਪਾਤਸ਼ਾਹ ਕਹਿੰਦੇ ਜਦੋਂ ਉਹ ਫਿਰ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਆਨ ਤਿਆਗ, ਹੋਰਾਂ ਦੇ ਆਸਰੇ ਛੱਡ ਕੇ, ਆਪਣੇ ਧਨ ਦਾ ਆਸਰਾ, ਆਪਣੀ ਜ਼ਮੀਨ ਦਾ ਆਸਰਾ, ਆਪਣੇ ਰਾਜ ਭਾਗ ਦਾ ਆਸਰਾ ਛੱਡ ਕੇ ਆ ਜਾਂਦੇ ਨੇ, ਸਰਨ ਸਰਨ ਕਰ ਆਏ, ਗੁਰੂ ਦੇ ਚਰਨਾਂ 'ਚ ਆ ਜਾਂਦੇ ਨੇ। ਪਾਤਸ਼ਾਹ ਕਹਿੰਦੇ ਸੰਤ ਅਨੁਗ੍ਰਹਿ ਭਏ ਮਨ ਨਿਰਮਲ। ਭਾਈ ਗੁਰੂ ਦੇ ਚਰਨਾਂ ਵਿੱਚ ਆਉਣ ਨਾਲ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਤੇ ਗੁਰੂ ਦੇ ਗੁਣ ਗਾ ਗਾ ਕੇ ਸਾਹਿਬ ਜੀ ਕਹਿੰਦੇ ਭਾਈ ਗੁਰੂ ਦੀ ਕਿਰਪਾ ਦੇ ਨਾਲ ਉਹ ਆਪਣੇ ਮਨ ਨੂੰ ਪਵਿੱਤਰ ਕਰਕੇ ਇਸ ਸੰਸਾਰ ਦੇ ਵਿੱਚ ਸੋਭਾ ਕੱਟਦੇ ਨੇ, ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ।